ਇਸ ਵੀਡੀਓ ਦੇ ਵਿੱਚ ਇਤਿਹਾਸ ਖੈਬਰ ਦਰੇ ਤੋਂ ਚੱਲ ਕੇ ਇਹ ਹੁਸ਼ਿਆਰਪੁਰ ਦੇ ਪਿੰਡ ਕੰਗ ਮਈ ਦੇ ਨਾਲ ਜੁੜੂਗਾ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦਰਸ਼ਨ ਵੀ ਕਰ ਰਹੇ ਹੋ। ਖੈਬਰ ਦਰੇ ਰਾਹੀਂ ਪਹਿਲਾਂ ਮੁਗਲ ਫੌਜਾਂ ਆਉਂਦੀਆਂ ਰਹੀਆਂ, ਮੁਗਲਾਂ ਤੋਂ ਪਹਿਲਾਂ ਆਰੀਅਨ ਆਏ, ਆਪਣੇ ਨਾਲ ਵੈਦਿਕ ਕਲਚਰ ਲੈ ਕੇ ਆਏ, ਆਪਣੇ ਨਾਲ ਵਰਨ ਵੰਡ ਲੈ ਕੇ ਆਏ। ਫਿਰ ਮੁਗਲ ਹਿੰਦੁਸਤਾਨ ਤੇ ਹਮਲਾ ਕਰਦੇ ਰਹੇ, ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਕੀਤਾ। ਇਸ ਹੀ ਸੀਰੀਜ਼ ਦੇ ਵਿੱਚ ਸਖੀ ਸਰਵਰ, ਲੱਖ ਦਾਤਾ, ਜਾਂ ਜਿਸ ਦਾ ਅਸਲੀ ਨਾਮ ਸੈਯਦ ਮੁਹੰਮਦ ਸੀ, ਬਗਦਾਦ ਤੋਂ ਚੱਲ ਕੇ ਮੁਲਤਾਨ ਵਿਖੇ ਆਇਆ। ਪਿੰਡ ਨਿਗਾਹੇ ਉਹਨੇ ਆਪਣਾ ਮੇਨ ਕੇਂਦਰ ਬਣਾਇਆ, ਜਿਸ ਨੂੰ ਪੀਰ ਨਿਗਾਹਾ ਵੀ ਕਿਹਾ ਜਾਂਦਾ ਸੀ। ਉੱਥੇ ਉਹਨੇ ਬਹੁਤ ਸਾਰੇ ਆਪਣੇ ਮੁਖੀ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਦੂਰ ਦੂਰ ਪ੍ਰਚਾਰ ਕਰਨ ਤੇ ਲਾਏ। ਉਹ ਜਾਦੂ ਟੂਣਾ ਇੱਦਾਂ ਦੀਆਂ ਚੀਜ਼ਾਂ ਕਰਦਾ ਸੀਗਾ, ਜਿਸ ਨਾਲ ਲੋਕੀ ਉਹਦੇ ਨਾਲ ਬਹੁਤ ਜ਼ਿਆਦਾ ਜੁੜਨ ਲੱਗੇ। ਹੁਸ਼ਿਆਰਪੁਰ ਦੇ ਪਿੰਡ ਕੰਗ ਮਾਈ ਤੋਂ ਭਾਈ ਤੀਰਥਾ, ਜੋ ਕਿ ਭਾਈ ਮੰਝ ਜੀ ਦਾ ਪੁਰਾਣਾ ਨਾਮ ਸੀਗਾ, ਉਹ ਵੀ ਉਹਨਾਂ ਨਾਲ ਜੁੜ ਗਿਆ। ਭਾਈ ਮੰਝ ਜੀ ਮੁਖੀ ਕਹਿਲਾਏ ਗਏ ਪੀਰ ਨਿਗਾਹੇ ਦੇ, ਤੇ ਜੋ ਮੁਖੀ ਹੁੰਦੇ ਸੀਗੇ ਉਹ ਆਪਣੇ ਨਾਲ ਬਹੁਤ ਸਾਰੀ ਸੰਗਤ ਇਕੱਠੀ ਕਰਕੇ ਉੱਥੇ ਪੀਰ ਨਿਗਾਹੇ ਪਾਕਿਸਤਾਨ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀਗੇ। ਜਿਹੜੇ ਇਹ ਬਾਕੀ ਸੰਗਤ ਇਕੱਠੀ ਕਰਕੇ ਲੈ ਕੇ ਜਾਂਦੇ ਸਨ, ਇਹਨਾਂ ਨੂੰ ਸਰਵਰੀਏ ਕਿਹਾ ਜਾਂਦਾ ਸੀ, ਸਰਵਰੀ ਕਿਹਾ ਜਾਂਦਾ ਸੀ, ਮੁਖੀ ਨੂੰ ਮੁਖੀ ਕਿਹਾ ਜਾਂਦਾ ਸੀ। ਤੇ ਜਦੋਂ ਉਹ ਪਾਕਿਸਤਾਨ ਲੈ ਕੇ ਜਾਂਦੇ ਸੀ, ਇੱਕ ਵਾਰੀ ਪਾਕਿਸਤਾਨ ਤੋਂ ਵਾਪਸ ਆਉਂਦੇ ਹੋਏ ਭਾਈ ਮੰਝ ਜੀ ਅੰਮ੍ਰਿਤਸਰ ਵਿਖੇ ਰੁਕੇ। ਉਸ ਟਾਈਮ ਸਮਕਾਲੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਲ ਉਹਨਾਂ ਦਾ ਮਿਲਾਪ ਹੋਇਆ। ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਨੂੰ ਦੇਖ ਕੇ ਇੱਦਾਂ ਲੱਗਾ ਕਿ ਉਹ ਗੁਰੂ ਦਾ ਹੀ ਹੋ ਕੇ ਰਹਿ ਗਿਆ। ਜੋ ਅੰਦਰਲੀ ਸ਼ਾਂਤੀ ਕਿਤੋਂ ਨਹੀਂ ਮਿਲ ਰਹੀ ਸੀਗੀ ਭਾਈ ਮੰਝ ਜੀ ਨੂੰ, ਤੇ ਉਹ ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਮਿਲੀ। ਗੁਰੂ ਅਰਜਨ ਦੇਵ ਜੀ ਨੇ ਕਿਹਾ, ਸਿੱਖੀ ਜਿਹੜੀ ਆ ਉਹ ਖੰਡਿਓਂ ਤਿੱਖੀ ਆ, ਤੇ ਸਿੱਖੀ ਅਤੇ ਸਖੀ ਦੋਨੋਂ ਇਕੱਠੇ ਇਕੱਠੇ ਨਹੀਂ ਚੱਲ ਸਕਦੇ। ਭਾਈ ਮੰਝ ਜੀ ਸਮਝ ਗਏ, ਗੁਰੂ ਦੀ ਸਿੱਖਿਆ ਲਈ ਵਾਪਸ ਆਏ। ਜੋ ਉਹਨਾਂ ਨੇ ਪੀਰਖਾਨੇ ਬਣਾਏ ਹੋਏ ਸੀਗੇ, ਜੋ ਸਖੀ ਸਰਵਰ ਦੇ ਮੁਖੀ ਹੁੰਦੇ ਸੀਗੇ, ਉਹਨਾਂ ਨੇ ਇੱਕ ਪੀਰਖਾਨੇ ਬਣਾਏ ਹੁੰਦੇ ਸਨ। ਪੀਰਖਾਨਿਆਂ 'ਚ ਕਬਰ ਬਣਾਈ ਹੁੰਦੀ ਸੀਗੀ, ਜਿਸ ਨੂੰ ਉਹ ਪੂਜਦੇ ਸੀਗੇ। ਭਾਈ ਮੰਝ ਜੀ ਵਾਪਸ ਆਏ, ਜੋ ਆਪਣੇ ਘਰ ਉਹਨਾਂ ਨੇ ਪੀਰਖਾਨਾ ਬਣਾਇਆ ਹੋਇਆ ਸੀਗਾ, ਜੋ ਕਬਰ ਬਣਾਈ ਸੀ, ਉਹ ਸਾਰੀ ਢਾਹ ਦਿੱਤੀ। ਅੱਗੇ ਲੋਕਾਂ ਨੂੰ ਵੀ ਪ੍ਰੇਰਿਤ ਕਰਨ ਲੱਗੇ ਕਿ ਜਾਦੂ ਟੂਣਿਆਂ ਤੋਂ ਤੁਸੀਂ ਬਾਹਰ ਆ ਜਾਓ।
ਤੇ ਗੁਰੂ ਦੇ ਉਪਦੇਸ਼ ਨਾਲ ਜੁੜੋ। ਬਹੁਤ ਜੋ ਉਹਨਾਂ ਦੀ ਬਰਾਦਰੀ ਦੇ ਲੋਕੀ ਸਨ, ਸਖੀ ਸਰਵਰ ਨੂੰ ਮੰਨਦੇ ਸਨ, ਉਹਨਾਂ ਨੇ ਇਹ ਭਾਈ ਮੰਝ ਜੀ ਨੂੰ ਛੇਕ ਦਿੱਤਾ। ਉਹਨਾਂ ਨੇ ਉਹਨਾਂ ਦੀ ਜ਼ਮੀਨ ਖੋਹ ਲਈ, ਪਸ਼ੂ ਡੰਗਰ ਖੋਹ ਲਏ ਤੇ ਜਿਹੜੇ ਭਾਈ ਮੰਝ ਸੀਗੇ ਬਹੁਤ ਜ਼ਿਆਦਾ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਨ ਲੱਗੇ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਬਾਣੀ ਦੇ ਇਹਨਾਂ ਬਚਨਾਂ ਨੂੰ ਕਮਾਉਂਦੇ ਹੋਏ ਭਾਈ ਮੰਝ ਜੀ ਆਪਣਾ ਜੀਵਨ ਬਤੀਤ ਕਰਨ ਲੱਗੇ। ਬਹੁਤ ਦਿਨ ਉਹਨਾਂ ਨੂੰ ਭੁੱਖੇ ਵੀ ਰਹਿਣਾ ਪੈਂਦਾ ਸੀਗਾ। ਹੌਲੀ ਹੌਲੀ ਚੱਲਦੇ ਚੱਲਦੇ 6 ਮਹੀਨੇ ਬਤੀਤ ਹੋ ਗਏ। ਗੁਰੂ ਅਰਜਨ ਦੇਵ ਜੀ ਨੇ ਆਪਣੇ ਪਿਆਰੇ ਸਿੱਖਾਂ ਨੂੰ ਹੁਕਮਨਾਮਾ ਭੇਜਿਆ ਕਿ ਤੁਸੀਂ ਆਓ। ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਤੁਸੀਂ ਅੰਮ੍ਰਿਤਸਰ ਆਓ, ਇੱਥੇ ਹੀ ਗੁਰੂ ਦੀ ਸੇਵਾ ਵਿੱਚ ਲੱਗੋ, ਲੰਗਰਾਂ ਦੀ ਸੇਵਾ ਸੰਭਾਲ ਦੇ ਵਿੱਚ ਲੱਗੋ। ਭਾਈ ਮੰਝ ਜੀ ਬਹੁਤ ਹੀ ਖੁਸ਼ ਹੋਏ। ਉਹ ਗੁਰੂ ਅਰਜਨ ਦੇਵ ਜੀ ਦੇ ਕੋਲ ਗਏ। ਗੁਰੂ ਅਰਜਨ ਦੇਵ ਜੀ ਦੇ ਕੋਲ ਜਾ ਕੇ ਲੰਗਰਾਂ ਦੀ ਸੇਵਾ ਕਰਨ ਲੱਗੇ। ਜ਼ਿਆਦਾਤਰ ਭਾਈ ਮੰਝ ਜੀ ਲੰਗਰਾਂ ਦੀ ਸੇਵਾ ਦੇ ਲਈ ਲੱਕੜੀਆਂ ਇਕੱਠੀਆਂ ਕਰਨ ਜਾਂਦੇ ਹੁੰਦੇ ਸਨ। ਇੱਕ ਦਿਨ ਭਾਈ ਮੰਝ ਜੀ ਜੰਗਲ ਦੇ ਵਿੱਚ ਲੱਕੜੀਆਂ ਇਕੱਠੀਆਂ ਕਰਨ ਗਏ ਹੋਏ ਸਨ ਤੇ ਅਚਾਨਕ ਬਹੁਤ ਜ਼ਿਆਦਾ ਹਨੇਰੀ ਵਗਣ ਲੱਗੀ। ਭਾਈ ਮੰਝ ਜੀ ਨੇ ਕਾਹਲ ਕੀਤੀ ਕਿ ਜਲਦੀ ਜਲਦੀ ਲੰਗਰ ਦੇ ਵਿੱਚ ਪੁੱਜਿਆ ਜਾਵੇ, ਤਾਂ ਕਿ ਜੇ ਮੀਂਹ ਪੈਣ ਲੱਗ ਗਿਆ ਤਾਂ ਇਹ ਸਾਰੀਆਂ ਲੱਕੜੀਆਂ ਜਿਹੜੀਆਂ ਆ ਉਹ ਭਿੱਜ ਜਾਣਗੀਆਂ, ਲੰਗਰ ਨਹੀਂ ਪੱਕੇਗਾ। ਸੋ ਭਾਈ ਮੰਝ ਜੀ ਲੱਕੜੀਆਂ ਲੈ ਕੇ ਜਦੋਂ ਗੁਰੂ ਵੱਲ ਲੰਗਰ ਵੱਲ ਜਾ ਰਹੇ ਸਨ, ਥੋੜ੍ਹਾ ਹਨੇਰਾ ਹੋ ਗਿਆ, ਥੱਲੇ ਦੇਖਿਆ ਨਹੀਂ, ਖੂਹ ਸੀਗਾ, ਖੂਹ ਦੇ ਵਿੱਚ ਡਿੱਗ ਗਏ। ਭਾਈ ਮੰਝ ਜੀ ਜਦੋਂ ਖੂਹ ਦੇ ਵਿੱਚ ਡਿੱਗ ਗਏ, ਉਹਨਾਂ ਨੇ ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ, ਲੱਕੜਾਂ ਦੀ ਪਰਵਾਹ ਕੀਤੀ, ਪਾਣੀ ਤੋਂ ਉੱਚੀਆਂ ਰੱਖਣ ਲਈ ਸਿਰ ਤੇ ਚੱਕ ਰੱਖੀਆਂ। ਕਾਫੀ ਹਨੇਰਾ ਹੋ ਗਿਆ ਤੇ ਜੋ ਸਿੱਖ ਸੰਗਤਾਂ ਸੀਗੀਆਂ ਉਹਨਾਂ ਨੇ ਦੇਖਿਆ ਕਿ ਭਾਈ ਤੀਰਥਾ ਜੀ ਜਿਹੜੇ ਆ ਉਹ ਵਾਪਸ ਮੁੜ ਕੇ ਨਹੀਂ ਆਏ। ਭਾਈ ਮੰਝ ਜੀ ਜਿਹੜੇ ਆ ਵਾਪਸ ਨਹੀਂ ਆਏ ਤੇ ਉਹਨਾਂ ਨੇ ਦੇਖਿਆ ਕਿ ਚਲੋ ਉਹਨਾਂ ਨੂੰ ਲੱਭਣ ਚੱਲੀਏ। ਜਦੋਂ ਉਹ ਜਾਂਦੇ ਸੀਗੇ, ਲੱਭਣ ਆਈਆਂ ਸੰਗਤਾਂ, ਉਹਨਾਂ ਨੇ ਦੇਖਿਆ ਕਿ ਖੂਹ ਦੇ ਵਿੱਚ ਸਿਮਰਨ ਦੀ ਆਵਾਜ਼ ਆ ਰਹੀ ਆ। ਜਦੋਂ ਦੇਖਿਆ ਕਿ ਭਾਈ ਮੰਝ ਜੀ ਨੇ ਕਿਹਾ ਕਿ ਪਹਿਲਾਂ ਲੱਕੜਾਂ ਬਾਹਰ ਕੱਢ ਲਓ, ਮੈਨੂੰ ਬਾਅਦ ਵਿੱਚ ਬਾਹਰ ਕੱਢਿਓ। ਤੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਜਦੋਂ ਬਾਹਰ ਕੱਢਿਆ, ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਗਲਵੱਕੜੀ ਪਾ ਲਈ ਤੇ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਰਾ। ਇਸ ਤਰ੍ਹਾਂ ਭਾਈ ਤੀਰਥਾ ਨੂੰ ਭਾਈ ਮੰਝ ਜੀ ਦੇ ਉਪਾਧੀ ਮਿਲੀ। ਗੁਰੂ ਜੀ ਨੇ ਗੁਰੂ ਘਰ ਦਾ ਬੋਹਿਥ ਬਣਾਇਆ। ਇਹ ਜੋ ਤੁਸੀਂ ਗੁਰੂ ਘਰ ਦੇ ਦਰਸ਼ਨ ਕੀਤੇ ਹਨ, ਪਹਿਲੇ ਗੁਰਦੁਆਰੇ ਦੇ ਪਹਿਲੇ ਗੁਰੂ ਘਰ ਦੇ ਜੋ ਦਰਸ਼ਨ ਕੀਤੇ ਹਨ, ਪਿੰਡ ਦੇ ਵਿੱਚ ਗੁਰਦੁਆਰਾ ਸਥਿਤ ਹੈ ਤੇ ਦੂਜੇ ਗੁਰੂ ਘਰ ਦੇ ਦਰਸ਼ਨ ਕੀਤੇ ਹਨ, ਇਹ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਜਾ ਕੇ ਗੁਰਦੁਆਰਾ ਹੈ, ਜੋ ਕਿ ਸਮਾਧਾਂ ਗੁਰਦੁਆਰੇ ਦੇ ਨਾਲ ਜਾਣਿਆ ਜਾਂਦਾ ਹੈ। ਇੱਥੇ ਭਾਈ ਮੰਝ ਜੀ ਦਾ ਸੰਸਕਾਰ ਹੋਇਆ ਸੀਗਾ। ਉਹਨਾਂ ਨੇ ਬਹੁਤ ਹੀ ਪ੍ਰਚਾਰ ਕੀਤਾ ਹੁਸ਼ਿਆਰਪੁਰ ਏਰੀਏ ਦੇ ਵਿੱਚ। ਤੇ ਜੋ ਗੁਰੂ ਦੀ ਸਿੱਖਿਆ ਆ ਕਿ ਦੁੱਖ ਵਿੱਚ ਸੂਖ ਮਨਾਈ, ਜੇ ਸਾਨੂੰ ਕੋਈ ਦੁੱਖ ਵੀ ਆ ਜਾਂਦਾ ਤਾਂ ਗੁਰੂ ਦੇ ਨਾਲੋਂ ਨਹੀਂ ਟੁੱਟਣਾ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਇੱਕ ਗੁਰੂ ਦੇ ਹੋ ਕੇ ਰਹਿਣਾ ਆ, ਰਹਿਤ ਵਿੱਚ ਰਹਿਣਾ ਆ, ਰਹਿਤ ਮਰਿਆਦਾ ਦੇ ਵਿੱਚ ਰਹਿਣਾ ਆ, ਕਬਰਾਂ ਤੇ ਮਟੀਆਂ ਤੇ ਨਹੀਂ ਜਾਣਾ ਆ। ਪਹਿਲੀ ਵੀਡੀਓ ਦੇ ਵਿੱਚ ਤੁਸੀਂ ਗੁਰਦੁਆਰਾ ਹਰੀਆਂ ਵੇਲਾਂ, ਦੂਜੀ ਵੀਡੀਓ ਦੇ ਵਿੱਚ ਜਨਮ ਸਥਾਨ ਮਾਤਾ ਸੁੰਦਰ ਕੌਰ ਜੀ, ਤੀਜੀ ਵੀਡੀਓ ਦੇ ਵਿੱਚ ਭਾਈ ਜੋਗਾ ਜੀ ਤੇ ਇਸ ਵੀਡੀਓ ਦੇ ਵਿੱਚ ਭਾਈ ਮੰਝ ਜੀ ਗੁਰਦੁਆਰਾ ਦੇ ਦਰਸ਼ਨ ਕੀਤੇ ਹਨ। ਅਸੀਂ ਜੋ ਸੀਰੀਜ਼ ਚਲਾਈ ਹੋਈ ਹੈ ਹੁਸ਼ਿਆਰਪੁਰ ਦੇ ਗੁਰੂ ਘਰ, ਲੋਕਲ ਗੁਰੂ ਘਰ, ਇਤਿਹਾਸਿਕ ਗੁਰੂ ਘਰ, ਉਸ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦਿਆ ਕਰੋ। ਆਪ ਜੀ ਨੇ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਹੀ ਵਧੀਆ ਪਿਆਰ ਦਿੱਤਾ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੀਰੀਜ਼ ਚਲਾਈ ਜਾਵੇਗੀ, ਜਿਸ ਦੇ ਵਿੱਚ ਅਸੀਂ ਸੀਰੀਜ਼ ਵਾਈਜ਼ ਜੋ ਇਤਿਹਾਸ ਹੈਗਾ ਸਾਡਾ, ਉਹਦੇ ਸੀਰੀਜ਼ ਵਾਈਜ਼ ਅਸੀਂ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ, ਨਾਲ ਨਾਲ ਇਤਿਹਾਸ ਤੋਂ ਜਾਣੂ ਹੋਵਾਂਗੇ ਤੇ ਜੋ ਸਾਡਾ ਰਿਚ ਹਿਸਟਰੀ ਆ, ਸੁਪਰੀਮ ਮਾਈਂਡਸੈਟ, ਸਾਡੇ ਸਿੱਖ ਜਾਂ ਸਿੱਖ ਯੋਧੇ ਕਹਿੰਦੇ ਹੁੰਦੇ ਸਨ ਕਿ ਤੁਸੀਂ ਸਰੀਰਾਂ ਨੂੰ ਤਾਂ ਗੁਲਾਮ ਕਰ ਸਕਦੇ ਆ, ਪਰ ਸਾਡੇ ਮਨ ਨੂੰ ਗੁਲਾਮ ਨਹੀਂ ਕਰ ਸਕਦੇ। ਉਸ ਲੈਵਲ ਦੇ ਮਾਈਂਡਸੈਟ ਨਾਲ ਜੁੜਾਂਗੇ, ਜੁੜਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।